ਕਿਪ ਵਾਲੇ ਮੀਟਰ ਦਾ ਸਾਰੀਆਂ ਜਥੇਬੰਦੀਆਂ ਬਰੋਧ ਕਰਦੀਆਂ ਉਹਨੂੰ ਲੈ ਕੇ ਇੱਕ ਕਿਸਾਨ ਸਾਡੇ ਵੀਰ ਨੇ ਮਨਾਂ ਕੀਤਾ ਸੀ ਵੀ ਅਸੀਂ ਚਿਪ ਵਾਲਾ ਮੀਟਰ ਨਹੀਂ ਲਵਾਉਣਾ ਪਰ ਬਿਜਲੀ ਬੋਰਡ ਦਫ਼ਤਰ ਵਾਲਿਆਂ ਨੇ ਬਈ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਪ੍ਰੈਸਰ ਪਾ ਕੇ ਉਸ ਭਰਾ ਤੇ ਪਰਚਾ ਦਰਜ ਕਰਾਤਾ ਸੋ ਉਹ ਚੀਜ਼ ਨੂੰ ਲੈ ਕੇ ਅੱਜ ਅਸੀਂ ਰੱਦ ਕਰਨ ਵਾਸਤੇ ਇੱਕ ਸੰਕੇਤਕ ਧਰਨਾ ਸਿਰਫ ਇਹਨਾਂ ਨੂੰ ਇੱਕ ਸੁਨੇਹਾ ਲਾਇਆ ਵੀ ਇੱਕ ਵਾਰਨਿੰਗ ਦੇਣ ਵਾਸਤੇ ਇੱਕ ਦਿਨ ਦਾ ਇਹ ਧਰਨਾ ਦਿੱਤਾ ਸੋ ਜੇ ਪਰਚਾ ਰੱਦ ਨਹੀਂ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ ਇਹ ਜਿਹੜਾ ਸੰਘਰਸ਼ਾ ਹੋਰ ਤੇਜ਼ ਕਰਾਂਗੇ ਔਰ ਪੱਕੇ ਮੋਰਚੇ ਲਾਵਾਂਗੇ ਬਾਈ ਜਿੰਨਾ ਚਿਰ ਉਸ ਭਰਾ ਦਾ ਪਰਚਾ ਰੱਦ ਨਹੀਂ ਹੁੰਦਾ ਉੰਨਾ ਚਿਰ ਪੱਕੇ ਮੋਰਚੇ ਡਟੇ ਰਹਿਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਚਿਪ ਵਾਲੇ ਮੀਟਰ ਲੱਗੇ ਹੋਇਆ ਬਾਈ ਉਹ ਭਰ-ਭਰ ਕੇ ਬੋਰੀਆਂ ਸਾਰੇ ਪਿੰਡਾਂ ਜੋ ਪਟ-ਪਟ ਕੇ ਇਹਨਾਂ ਦੇ ਦਫ਼ਤਰ 'ਚ ਇੱਕ ਚਿਪ ਦੇ ਵਾਲੇ ਮੀਟਰ ਦਾ ਸਵਾਲ ਨਹੀਂ ਹੁੰ ਰਿਹਾ ਹਰ ਘਰ ਦਾ ਸਵਾਲ ਆ ਬਾਈ ਹੁਣ ਪਟ ਪਟ ਕੇ ਉਹ ਮੀਟਰ ਜਿਹੜੇ ਇਹਨਾਂ ਦੇ ਦਫਤਰ ਅਸੀਂ ਜਮਾ ਕਰਾਵਾਂਗੇ ਆਉਣ ਵਾਲੇ ਦਿਨਾਂ 'ਚ ਇਹ ਮੋਰਚਾ ਹੋਰ ਤੇਜ਼ ਕਰਕੇ ਸੰਘਰਸ਼ ਤਿੱਖਾ ਲੜਾਂਗੇ ਪਿੱਛੇ ਐਮ ਐਲ ਏ ਨਾਲ ਜਾਂ ਵਿਧਾਇਕ ਨਾਲ ਜਾਂ ਉਹਨੇ ਨਾਲ ਕਰਨਾ ਕਿਉਂਕਿ ਇਹ ਪ੍ਰੈਸ਼ਰ ਦੇ ਨਾਲ ਜਿਹੜਾ ਪਰਚਾ ਬਣਿਆ ਸੋ ਅਸੀਂ ਤਾਂ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ 'ਚ ਸੜਕਾਂ ਵੀ ਜਮ ਕਰਾਂਗੇ ਔਰ ਇਥੋਂ ਪੱਕਾ ਮੋਰਚਾ ਲਾ ਕੇ ਡੀ ਐਸ ਪੀ ਦੇ ਦਫਤਰ ਨੂੰ ਵੱਡੇ ਕਾਫਲੇ ਜਿਹੜੇ ਰੂੜਾਂ ਦੇ ਉੱਤੇ ਉਤਾਰਾਂਗੇ ਜੀ ਦੇਖ ਲੈਣਾ ਚਾਹੀਦਾ ਪੂਰੇ ਦੀ ਇੰਟੈਲੀਜੈਂਸੀ ਨੋਟ ਕਰੇ ਉਹਦਾ ਪ੍ਰਸ਼ਾਸਨ ਨੋਟ ਕਰੇ ਨਾਬੇ ਦਾ ਕਿੱਥੇ ਵੀ ਇੰਟੈਲੀਜੈਂਸ ਆ ਕੀ ਜਿਹੜਾ ਇਹ ਖਪਤਕਾਰ ਤੇ ਪਰਚਾ ਕਰਾਉਣਾ ਇਸ ਤਰ੍ਹਾਂ ਦਾ ਜਿਹੜਾ ਘਣਾਉਣਾ ਕੰਮ ਆ ਇਹ ਕਾਰਪੋਰੇਟਾਂ ਦਾ ਹਿੱਤ ਪੂਰਨ ਵਾਲੀਆਂ ਸਕੀਮਾਂ ਨੇ ਜਿਹੜੀਆਂ ਜਿਹੜਾ ਮੋਦੀ ਮੰਨਿਆ ਅਸੀਂ ਦਿੱਲੀ ਅੰਦੋਲਨ ਲੜ ਕੇ ਆਇਆ 2020 ਜਿਹੜਾ ਬਿਜਲੀ ਬਿੱਲ ਆਇਆ ਸੀ ਉਹ ਟੇਡੇ ਤਰੀਕੇ ਦੇ ਨਾਲ ਸਾਡੇ ਸੱਥਾਂ ਦੇ ਵਿੱਚ ਸਾਡੀਆਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਚਿੱਪ ਵਾਲੇ ਮੀਟਰ ਲੱਗ ਰਹੇ ਨੇ ਜਿਵੇਂ ਪ੍ਰਧਾਨ ਜੀ ਦੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ ਦੇਖੋ ਪ੍ਰਧਾਨ ਸਾਹਿਬ ਕਿਉਂਕਿ ਜਥੇਬੰਦੀਆਂ ਦਾ ਇੱਕ ਵਿਰੋਧ ਕਰਨਾ ਹੱਕ ਆ ਕੋਈ ਵੀ ਕਿਸਾਨਾਂ ਦੇ ਮਜ਼ਦੂਰਾਂ ਦੇ ਵਿਰੁੱਧ ਫੈਸਲਾ ਆਉਂਦਾ ਉਹ ਦੀ ਸੀ ਵਿਰੋਧ ਕਰਦੇ ਆ ਮਲਾਜਮਾਂ ਨੂੰ ਘੇਰਦੇ ਆ ਬਿਠਾਉਂਦੇ ਆ ਆਪ ਕਹਦਾ ਬੈਂਦੇ ਨੇ ਪਰ ਇੱਥੇ ਮਲਾਜਮਾਂ ਨੇ ਸਾਡਾ ਧੱਕੇਸ਼ਾਹੀ ਕਰੀ ਉਹ ਦਰੀਆਦ ਨਹੀਂ ਬੈਠੇ ਉਹਨਾਂ ਦੇ ਹੋਰ ਮਲਾਜਮਾਂ ਕੇ 20 50 ਉਹਨਾਂ ਨੂੰ ਉੱਥੋਂ ਭਜਾ ਕੇ ਲੈ ਗਏ ਕਿਉਂਕਿ ਜਦੋਂ ਲਾਈਨ गिर ਜਾਂਦੀ ਆ ਉਹਦੇ ਨਾਲ ਕੋਲੇ ਮਲਾਜਮ ਨਹੀਂ ਹੋਣਗੇ ਤੇ ਐਸ ਤਰੀਕੇ ਨਾਲ ਸਾਡੇ ਲੜਨ ਵਾਸਤੇ 150 200 ਮਲਾਜਮ ਇਕੱਠਾ ਹੋਇਆ ਇਹਨਾਂ ਦਾ ਕਿਉਂਕਿ ਕੰਮ ਕਰਨ ਵਾਸਤੇ ਇਹ ਕੰਮ ਨੂੰ ਅੱਜ ਨਾਬਾਦੀ ਬਿਜਨ ਦੇ ਵਿੱਚ ਇਹ ਜੇ ਮਸਲੇ ਤਿੰਨ ਆ ਗਏ ਕਿਉਂਕਿ ਬਿਜਲੀ ਬੋਰਡ ਦੇ ਅਧਿਕਾਰੀ ਕੰਮ ਨਹੀਂ ਕਰਦੇ ਲੋਕਾਂ ਨਾਲ ਲੜਨਤੇ ਨੇ ਇਹੀ ਮਸਲਾ ਅਲੀਪੁਰ ਪਿੰਡ ਦਾ ਆਦੀ ਗ੍ਰੈਂਡ ਦੇ ਉੱਥੇ ਵੀ ਸਮਝੌਤਾ ਹੋਇਆ ਇਹੀ ਮਸਲਾ ਸੀਟਾਂ ਵਾਲੇ ਆਇਆ ਉੱਥੇ ਚੌਂਕੀ ਦੇ ਵਿੱਚ ਇਹਨਾਂ ਨੇ ਐਫ ਆਈ ਆਰ ਕਰਾਈ ਉਹ ਵੀ ਰੱਦ ਹੋਈ ਇਹੀ ਮਸਲਾ ਹੁਣ ਢੀਂਗੀ ਦੇ ਵਿੱਚ ਆਇਆ ਕਿਉਂਕਿ ਇੱਥੇ ਹੀ ਸਾਫ਼ ਕਹਿ ਸਕਦੇ ਆ ਵੀ ਆਹ ਜਿਹੜੀ ਨਾਬੇ ਦੀ ਮੈਨੇਜਮੈਂਟ ਬਿਜਲੀ ਬੋਰਡ ਆ ਇਹ ਲੋਕਾਂ ਦੇ ਕੰਮ ਨਹੀਂ ਕਰਦੀ ਇਹਨਾਂ ਨੇ ਹੁਣ ਲੋਕਾਂ ਨਾਲ ਲੜਨ ਦਾ ਕੰਮ ਕਰ ਲਿਆ